NTV PUNJAB Himachal Haryana ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਨਾਨਕ ਦੇਵ ਹਸਪੀਟਲ ਦੇ ਬਾਹਰ ਮੌਜੂਦ ਹਾਂ ਔਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਅੰਦਰ ਬਣੇ ਹੋਏ ਫਿਜ਼ਿਓਥੈਰੇਪੀ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੀ ਜਿਹੜੀ ਮਰੀਜ਼ਾਂ ਨੂੰ ਦਿੱਕਤ ਆ ਰਹੀ ਹੈ। ਸਾਨੂੰ ਅਕਸਰ ਹੀ ਇਸ ਦੇ ਬਾਰੇ ਕੰਪਲੇਂਟ ਆਉਂਦੀ ਸੀ ਕਿ ਡਿਪਾਰਟਮੈਂਟ ਦੇ ਅੰਦਰ ਨਾ ਤਾਂ ਪੂਰੀਆਂ ਸਹੂਲਤਾਂ ਨੇ ਔਰ ਨਾ ਕੋਈ ਸਾਫ਼ ਸਫਾਈ ਆ। ਉੱਥੇ ਜਿਹੜੀ ਸਮੈਲ ਆ ਉਹ ਬਹੁਤ ਹੀ ਭੈੜੀ ਸਮੈਲ ਆ, ਜਿਸ ਦੇ ਨਾਲ ਮਰੀਜ਼ਾਂ ਨੂੰ ਦਿੱਕਤ ਹੁੰਦੀ ਆ। ਤਾਂ ਅਸੀਂ ਅੰਦਰ ਜਾ ਕੇ ਇਸ ਚੀਜ਼ ਦੀ ਜਿਹੜੀ ਆ ਸੱਚਾਈ ਨੂੰ ਜਾਣਨ ਦੇ ਲਈ ਕੋਸ਼ਿਸ਼ ਕਰਾਂਗੇ ਕਿ ਜਿਹੜੀ ਕੰਪਲੇਂਟ ਕੀਤੀ ਗਈ ਆ ਇਹ ਵਾਕਿਆ ਹੀ ਹੈ ਜਾਂ ਨਹੀਂ। ਤਾਂ ਅਸੀਂ ਅੰਦਰ ਜਾ ਕੇ ਮਰੀਜ਼ਾਂ ਦੇ ਨਾਲ ਇਹ ਗੱਲਬਾਤ ਜ਼ਰੂਰ ਕਰਦੇ ਹਾਂ ਔਰ ਆਪ ਵੀ ਜਾ ਕੇ ਦੇਖਦੇ ਹਾਂ ਕਿ ਸੱਚਮੁੱਚ ਹੀ ਉੱਥੇ ਸਮੈਲ ਆਉਂਦੀ ਹੈ ਜਾਂ ਨਹੀਂ। ਤਾਂ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਫਿਜ਼ਿਓਥੈਰੇਪੀ ਡਿਪਾਰਟਮੈਂਟ ਦੇ ਵਿੱਚ। ਤਾਂ ਅਸੀਂ ਇਸ ਵੇਲੇ ਡਿਪਾਰਟਮੈਂਟ ਦੇ ਵਿੱਚ ਮੌਜੂਦ ਹਾਂ। ਪਹਿਲਾਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾ ਦਈਏ ਕਿ ਆਰਜੀ ਤੌਰ ਤੇ ਦਿੱਤਾ ਹੋਇਆ ਇਹ ਡਿਪਾਰਟਮੈਂਟ ਆ। ਔਰ ਇੱਕ ਤੁਹਾਨੂੰ ਜਿਹੜੀ ਚੀਜ਼ ਆ ਉਹ ਜ਼ਰੂਰ ਦੱਸਾਂਗੇ, ਉਸ ਜਗ੍ਹਾ ਤੇ ਤੁਹਾਨੂੰ ਲੈ ਕੇ ਜਾਵਾਂਗੇ ਜਿਸ ਜਗ੍ਹਾ ਤੇ ਪਹਿਲਾਂ ਇਸ ਡਿਪਾਰਟਮੈਂਟ ਨੂੰ ਸ਼ਿਫਟ ਕੀਤਾ ਹੋਇਆ ਸੀ। ਤਾਂ ਕਰੋਨਾ ਦੇ ਦੌਰਾਨ ਰੈਨੋਵੇਸ਼ਨ ਤੋਂ ਬਾਅਦ ਇਹਨਾਂ ਨੂੰ ਆਰਜੀ ਤੌਰ ਤੇ ਇਸ ਕਮਰੇ ਦੇ ਵਿੱਚ ਸ਼ਿਫਟ ਕੀਤਾ ਹੋਇਆ ਸੀ। ਤਾਂ ਇੱਥੇ ਬਹੁਤ ਸਾਰੇ ਮਰੀਜ਼ ਜਿਹੜੇ ਨੇ ਅਕਸਰ ਹੀ ਆਪਣੀ ਸਰੀਰਕ ਵਰਜਿਸ਼ ਦੇ ਲਈ ਆਉਂਦੇ ਨੇ। ਤਾਂ ਹੁਣ ਵੀ ਦੋ ਮਰੀਜ਼ ਜਿਹੜੇ ਨੇ ਆਪਣੀ ਸਰੀਰਕ ਵਰਜਿਸ਼ ਦੇ ਲਈ ਇੱਥੇ ਮੌਜੂਦ ਨੇ। ਉਹਨਾਂ ਦੇ ਨਾਲ ਆਏ ਹੋਣੇ ਜਿਹੜੇ ਪਰਿਵਾਰਕ ਮੈਂਬਰ ਨੇ, ਗੱਲਬਾਤ ਕਰਨੀ ਚਾਹਾਂਗੇ। ਕਿਸ ਜਗ੍ਹਾ ਤੋਂ ਆਏ ਹੋ?
ਅਸੀਂ ਮੁੱਦਲ ਤੋਂ ਆਏ ਭਾਜੀ।
ਤੁਹਾਨੂੰ ਇੱਥੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ, ਬਹੁਤ ਜ਼ਿਆਦਾ, ਯਾਨੀ ਕਿ ਬਹੁਤ ਜ਼ਿਆਦਾ ਹੀ ਸਮੈਲ ਆਉਂਦੀ ਜਦੋਂ ਐਂਟਰੀ ਕਰਦੇ ਆ ਨਾ, ਹੱਦ ਤੋਂ ਜ਼ਿਆਦਾ ਸਮੈਲ ਆਉਂਦੀ ਆ ਅਤੇ ਬਹੁਤ ਮੁਸ਼ਕਿਲ ਆਉਂਦੀ ਭਾਜੀ।
ਕਿੰਨੀ ਦੇਰ ਤੋਂ ਆ ਰਹੇ ਹੋ ਤੁਸੀਂ ਇੱਥੇ?
ਸਾਨੂੰ ਇੱਥੇ ਇੱਕ ਮਹੀਨਾ ਹੋ ਗਿਆ ਆਉਂਦਿਆਂ।
ਮਹੀਨੇ ਤੋਂ ਲਗਾਤਾਰ ਜਿਹੜੀ ਇਹ ਸਮੈਲ ਆ ਰਹੀ ਹੈ?
ਹਾਂਜੀ, ਲਗਾਤਾਰ ਹੀ ਬਹੁਤ ਆਉਂਦੀ ਪਈ ਹੈਗੀ ਆ, ਕਿਉਂਕਿ ਸਾਡਾ ਬੱਚਾ ਛੋਟਾ ਪੰਜ ਸਾਲ ਦਾ, ਉਹਦੇ ਲਈ ਵੀ ਦਿੱਕਤ ਆਉਂਦੀ ਆ।
ਅਸੀਂ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਆ। ਹੁਣ ਜਿਹੜੇ ਮਰੀਜ਼ ਇੱਥੇ ਆਏ ਨੇ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਪਾਪਾ ਜੀ, ਕਿਸ ਜਗ੍ਹਾ ਤੋਂ ਆਏ ਹੋ?
ਅਜਨਾਲਾ ਹਲਕਾ ਜੀ।
ਤੁਹਾਨੂੰ ਕੋਈ ਇੱਥੇ ਦਿੱਕਤ ਆਈ, ਕੋਈ ਸਮੈਲ ਵਗੈਰਾ ਦੀ ਪ੍ਰੋਬਲਮ? ਕਿਉਂਕਿ ਅਕਸਰ ਹੀ ਮਰੀਜ਼ਾਂ ਨੂੰ ਆ ਰਹੀ ਹੈ।
ਦਿੱਕਤ ਬਹੁਤ ਜ਼ਿਆਦਾ ਹੈ ਜੀ। ਇੱਕ ਤੇ ਵੇਖੋ ਬੈੱਡ ਹੀ ਮਤਲਬ ਕੋਈ ਨਹੀਂ ਗਾ ਹੈਗਾ ਉੱਥੇ, ਬੀਬੀਆਂ ਲੰਮੀਆਂ ਪਈਆਂ, ਉੱਥੇ ਹੀ ਭਾਈ ਆਣ ਕੇ ਪਏ, ਉਹ ਜੀ ਸ਼ਰਮ ਆਉਂਦੀ ਹੈ। ਇੱਕ ਜਗ੍ਹਾ ਥੋੜ੍ਹੀ ਹੈ, ਸਮੈਲ ਵੀ ਬਹੁਤ ਆ ਰਹੀ ਹੈ। ਇੱਕ ਮਰੀਜ਼ ਤੇ ਅੱਗੇ ਅਸੀਂ ਆਏ ਹਾਂ,
ਦੇਖੋ, ਮਰੀਜ਼ ਤਾਂ ਪਹਿਲਾਂ ਹੀ ਦਿੱਕਤ ਦੇ ਵਿੱਚ ਹੁੰਦਾ, ਫਿਰ ਅਗ-
ਦੇ ਵਿੱਚ ਹੁੰਦਾ ਜੀ, ਉਹਦੇ ਵਿੱਚ ਫਿਰ ਉਹਨੂੰ ਹੋਰ ਸਾਹਮਣਾ ਕਰਨਾ ਪੈ ਜਾਏ। ਹਸਪਤਾਲ ਵੀ ਆਣ ਕੇ ਸਫਾਈ ਨਹੀਂ, ਕੋਈ ਬੈੱਡ ਨਹੀਂ, ਕੋਈ ਮਤਲਬ ਪਰਦਾ ਨਹੀਂ ਹੈਗਾ, ਸਮੈਲ ਬਹੁਤ ਆ ਰਹੀ ਹੈ, ਜਗ੍ਹਾ ਥੋੜ੍ਹੀ ਆ, ਫਿਰ ਤੁਹਾਨੂੰ ਥਾਂ ਹੀ ਨਹੀਂ ਗਾ।
ਅਸੀਂ ਵੀ ਦੇਖ ਅਸੀਂ ਵੀ ਦੇਖਦੇ ਹਾਂ ਕਿ ਬਹੁਤ ਛੋਟੀ ਜੀ ਜਗ੍ਹਾ ਜਿੱਥੇ
ਜਗ੍ਹਾ ਜੀ, ਬਹੁਤ ਛੋਟੀ ਜਗ੍ਹਾ, ਫਿਰ ਤੁਹਾਨੂੰ ਮਤਲਬ ਜਗ੍ਹਾ ਹੀ ਨਹੀਂ ਗੀ।
ਕੀ ਮੰਗ ਕਰਦੇ ਹੋ ਸਰਕਾਰ ਕੋਲ ਜਾਂ ਇਸ ਪ੍ਰਸ਼ਾਸਨ ਦੇ ਕੋਲ?
ਮੰਗ ਤੇ ਇਹੋ ਕਰਦੇ ਵੀ ਖੁੱਲੀ ਜਗ੍ਹਾ ਚਾਹੀਦੀ ਆ, ਪਰਦਾ ਚਾਹੀਦਾ, ਬੈੱਡ ਵੱਖ ਵੱਖ, ਬੀਬੀਆਂ ਦੇ ਵੱਖਰੇ ਪਰਦੇ ਇੱਧਰ ਹੋਣੇ ਤੇ ਭਾਈਆਂ ਦੇ ਵੱਖਰੇ ਹੋਣੇ ਚਾਹੀਦੇ, ਸਮੈਲ ਦੀ ਸਫਾਈ ਹੋਣੀ ਚਾਹੀਦੀ, ਪ੍ਰਬੰਧ ਚਾਹੀਦੇ ਆ, ਸਰਕਾਰ ਪ੍ਰਬੰਧ ਕਰੇਗਾ।
ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਸ਼੍ਰੀ ਗੁਰੂ ਨਾਨਕ ਦੇਵ ਜੀ ਹਸਪੀਟਲ ਅੰਮ੍ਰਿਤਸਰ ਦਾ ਬਹੁਤ ਹੀ ਇੱਕ ਨਾਮੀ ਹਸਪੀਟਲ ਆ, ਮਸ਼ਹੂਰ ਹਸਪੀਟਲ ਆ। ਤਾਂ ਇਸ ਦੇ ਵਿੱਚ ਫਿਜ਼ੀਓਥੈਰੇਪੀ ਡਿਪਾਰਟਮੈਂਟ ਜਿਹੜਾ ਉਸ ਨੂੰ ਇੱਕ ਆਰਜੀ ਤੌਰ ਤੇ ਸਟੋਰ ਰੂਮ ਦੇ ਵਿੱਚ ਬਿਠਾਇਆ ਹੋਇਆ, ਜਿਸ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਦੱਸ ਸਕਦੇ ਹਾਂ ਕਿ ਗਲੂਕੋਜ਼ ਵਗੈਰਾ ਰੱਖੇ ਹੁੰਦੇ ਨੇ ਸਾਰੇ। ਬਹੁਤ ਸਾਰੀ ਸਮੈਲ ਜਿਹੜੀ ਹੈ, ਜਦੋਂ ਅਸੀਂ ਵੀ ਅੰਦਰ ਐਂਟਰ ਹੋਏ ਤਾਂ ਬਹੁਤ ਜਿਹੜੀ ਸਮੈਲ ਆ ਇੱਥੇ ਆ ਰਹੀ ਸੀ। ਜਦੋਂ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਆ, ਤੁਸੀਂ ਆਪ ਸੁਣਿਆ, ਪਰਿਵਾਰਕ ਮੈਂਬਰਾਂ ਨੇ ਵੀ ਤੁਹਾਨੂੰ ਦੱਸਿਆ, ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਇੱਥੇ?
ਜੀ ਸਰ, ਆ ਰਹੀ ਹੈ ਪਰੇਸ਼ਾਨੀ ਤੇ ਸਮੈਲ ਆ ਰਹੀ ਹੈ ਸਰ, ਐਵੇਂ ਲੱਗਦਾ ਜਿਵੇਂ ਕਾਫੀ ਟਾਈਮ ਤੋਂ ਇਹ ਰੂਮ ਬੰਦ ਹੁੰਦਾ ਹੈ ਜੀ। ਪ੍ਰੋਬਲਮ ਤਾਂ ਆ ਰਹੀ ਹੈ ਸਰ।
ਕਿੰਨੀ ਦੇਰ ਤੋਂ ਤੁਸੀਂ ਇੱਥੇ ਆ ਰਹੇ ਹੋ?
ਸਰ, ਨੀਅਰ ਅਬਾਊਟ ਪੰਦਰਾਂ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ, ਪੰਦਰਾਂ ਦਿਨ ਤੋਂ ਇਹੀ ਹੈ। ਜੀ।
ਤੁਸੀਂ ਕਦੇ ਕੋਸ਼ਿਸ਼ ਕੀਤੀ ਕਿਸੇ ਨੂੰ ਸ਼ਿਕਾਇਤ ਕਰਨ ਦੀ?
ਜੀ ਸਰ, ਮੈਡਮ ਨੂੰ ਕਿਹਾ ਸੀ ਇੱਕ ਦੋ ਵਾਰੀ, ਅਤੇ ਉਹ ਉੱਪਰ ਲੈਵਲ 'ਤੇ ਗੱਲ ਹੋਏਗੀ ਤਾਂ ਹੀ ਸਰ ਮਸਲਾ ਹੱਲ ਹੋਊਗਾ।
ਕੀ ਮੰਗ ਕਰਦੇ ਹੋ?
ਸਰ, ਮੰਗ ਤਾਂ ਇਹੀ ਹੈ ਕਿ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਕਿਉਂਕਿ ਇੱਕ ਮਰੀਜ਼ ਹੀ ਨੂੰ ਜਗ੍ਹਾ ਸਾਫ਼ ਸੁਥਰੀ ਚਾਹੀਦੀ ਸਰ।
ਅਸੀਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਸ਼੍ਰੀ ਗੁਰੂ ਨਾਨਕ ਦੇਵ ਹਸਪੀਟਲ ਦੇ ਫਿਜ਼ੀਓਥੈਰੇਪੀ ਡਿਪਾਰਟਮੈਂਟ ਦੇ ਵਿੱਚ ਮੌਜੂਦ ਹਾਂ ਔਰ ਤੁਹਾਨੂੰ ਦੱਸ ਦਈਏ ਕਿ ਇਹ ਕਮਰਾ ਇਹਨਾਂ ਦਾ ਨਹੀਂ, ਬਲਕਿ ਸਨ ਇਹਨਾਂ ਨੂੰ ਆਰਜੀ ਤੌਰ ਤੇ ਇੱਥੇ ਸ਼ਿਫਟ ਕੀਤਾ ਹੋਇਆ ਸੀ। ਜਿਹੜੀ ਇਸ ਦੀ ਬਿਲਡਿੰਗ ਆ, ਕਰੋਨਾ ਦੌਰਾਨ ਰੈਨੋਵੇਸ਼ਨ ਤੋਂ ਬਾਅਦ ਇਹਨਾਂ ਨੂੰ ਇੱਥੇ ਸ਼ਿਫਟ ਕੀਤਾ ਸੀ, ਲੇਕਿਨ ਕਰੋਨਾ ਤੋਂ ਬਾਅਦ ਉਹਦੀ ਰੈਨੋਵੇਸ਼ਨ ਅਜੇ ਤੱਕ ਜਿਹੜੀ ਆ ਉਹ ਸਮਾਪਤ ਨਹੀਂ। ਇੱਥੋਂ ਦੇ ਪ੍ਰਸ਼ਾਸਨ ਦੇ ਨਾਲ, ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਅਸੀਂ ਇਸ ਚੀਜ਼ ਨੂੰ ਜ਼ਰੂਰ ਜਾਣਨਾ ਚਾਹਾਂਗੇ ਕਿ ਅਗਰ ਮਰੀਜ਼ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਵਾਤਾਵਰਨ ਜਿਹੜਾ ਸਾਫ਼ ਸੁਥਰਾ ਕਿਉਂ ਨਹੀਂ ਮਿਲਦਾ, ਇਹਨਾਂ ਨੂੰ ਡਿਪਾਰਟਮੈਂਟ ਜਿਹੜਾ ਇੱਕ ਅਲੱਗ ਤੌਰ ਤੋਂ ਸ਼ਿਫਟ ਕਿਉਂ ਨਹੀਂ ਕੀਤਾ ਜਾਂਦਾ ਜਿੱਥੇ ਸਾਰੀਆਂ ਦੀਆਂ ਸਾਰੀਆਂ ਸਹੂਲਤਾਂ ਮੁਹੱਈਆ ਹੋਣ। ਤਾਂ ਅਸੀਂ ਅਫਸਰਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਜ਼ਰੂਰ ਕਰਾਂਗੇ। ਅਸੀਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਅਸੀਂ ਫਿਜ਼ੀਓਥੈਰੇਪੀ ਡਿਪਾਰਟਮੈਂਟ ਦੇ ਬਾਹਰ ਮੌਜੂਦ ਹਾਂ ਔਰ ਇਹ ਉਹ ਇਹ ਜਗ੍ਹਾ ਹੈ ਜਿੱਥੜੀ ਦੋ ਹਜ਼ਾਰ ਵੀਹ ਦੇ ਵਿੱਚ ਰੈਨੋਵੇਸ਼ਨ ਦੇ ਲਈ ਛੱਡ ਦਿੱਤੀ ਗਈ ਸੀ। ਤਾਂ ਕਰੋਨਾ ਟਾਈਮ ਤੋਂ ਹੀ ਇੱਥੇ ਜਿਹੜਾ ਰੈਨੋਵੇਸ਼ਨ ਚੱਲ ਰਹੀ ਸੀ, ਉਸ ਤੋਂ ਬਾਅਦ ਜਿਹੜੀ ਆ ਅਜੇ ਤੱਕ ਇਸ ਦੀ ਰੈਨੋਵੇਸ਼ਨ ਜਿਹੜੀ ਆ ਉਹ ਕੰਪਲੀਟ ਨਹੀਂ ਹੋਈ। ਤੁਹਾਨੂੰ ਕਮਰੇ ਦੀਆਂ ਜਿਹੜੀਆਂ ਅਸੀਂ ਅੰਦਰ ਦੀਆਂ ਤਸਵੀਰਾਂ ਦਿਖਾ ਦਈਏ ਕਿ ਜਿਹੜੇ ਕਮਰੇ ਨੇ ਅਲੱਗ-ਅਲੱਗ ਬਣੇ ਹੋਏ ਨੇ, ਪੂਰੇ ਦਾ ਪੂਰੇ ਪੋਰਸ਼ਨ ਜਿਹੜੇ ਨੇ ਉਹ ਸੈਪਰੇਟ ਕੀਤੇ ਹੋਏ ਨੇ, ਲੇਕਿਨ ਅਜੇ ਤੱਕ ਜਿਹੜੀ ਆ ਰੈਨੋਵੇਸ਼ਨ ਕੰਪਲੀਟ ਨਹੀਂ ਹੋਈ। ਤੁਹਾਨੂੰ ਦੱਸ ਦਈਏ ਕਿ ਚਾਰ ਸਾਲ ਹੋ ਚੁੱਕੇ ਨੇ, ਅਜੇ ਤੱਕ ਫਿਜ਼ੀਓਥੈਰੇਪੀ ਡਿਪਾਰਟਮੈਂਟ ਨੂੰ ਕੰਪਲੀਟ ਨਹੀਂ ਕੀਤਾ ਗਿਆ, ਜਿੱਥੇ ਲੋਕਾਂ ਨੂੰ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਮਿਲ ਸਕਣ ਜੋ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ। ਤਾਂ ਇਸ ਵੇਲੇ ਸਾਡੇ ਨਾਲ ਮੈਡੀਕਲ ਸੁਪਰੀਡੈਂਟ ਡਾਕਟਰ ਕਰਮਜੀਤ ਸਿੰਘ ਨੇ। ਫਿਜ਼ੀਓਥੈਰੇਪੀ ਡਿਪਾਰਟਮੈਂਟ ਦੇ ਵਿੱਚ ਆ ਰਹੀਆਂ ਦਿੱਕਤਾਂ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਇਹਨਾਂ ਵੱਲੋਂ ਹੁਣ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਸਰ, ਡਿਪਾਰਟਮੈਂਟ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ, ਕੀ ਕਹਿਣਾ ਚਾਹੋਗੇ? ਬਹੁਤ ਸਾਰੇ ਮਰੀਜ਼ਾਂ ਵੱਲੋਂ ਵੀ ਇਹ ਕੰਪਲੇਂਟਸ ਹੈਗੀਆਂ ਨੇ।
ਦੇਖੋ, ਫਿਜ਼ੀਓਥੈਰੇਪੀ ਸੈਂਟਰ ਜਿਹੜਾ ਸਾਡਾ, ਉਹ ਰੈਨੋਵੇਸ਼ਨ ਚੱਲ ਰਹੀ ਸੀ ਫਿਜ਼ੀਓਥੈਰੇਪੀ ਸੈਂਟਰ ਦੀ। ਉਹਨੂੰ ਮੇਕ ਸ਼ਿਫਟ ਇੱਕ ਅਸੀਂ ਸਾਡਾ ਗਲੂਕੋਜ਼ ਸਲਾਈਨ ਯੂਨਿਟ ਸੀਗਾ, ਜਿੱਥੇ ਪਹਿਲਾਂ ਗਲੂਕੋਜ਼ ਬਣਦਾ ਹੁੰਦਾ ਸੀ, ਅੱਜ ਕੱਲ੍ਹ ਸਾਰਾ ਗਲੂਕੋਜ਼ ਰੈਡੀਮੇਡ ਹੀ ਆ ਰਿਹਾ, ਉਹਦੇ ਵਿੱਚ ਟੈਂਪਰੇਰੀ ਅਸੀਂ ਸ਼ਿਫਟ ਕੀਤਾ ਸੀ। ਪਰ ਅਸੀਂ ਇਸ ਹਫਤੇ ਜਿਹੜਾ ਸਾਡੀ ਰਿਪੇਅਰ ਰੈਨੋਵੇਸ਼ਨ ਕੰਪਲੀਟ ਹੋ ਚੁੱਕੀ ਆ। ਜੇਈ ਸਾਹਿਬ ਵੀ ਆਏ ਹੋਏ ਨੇ, ਉਹ ਵੀ ਹੈਂਡਓਵਰ ਕਰਨ ਲਈ ਅੱਜ ਆਏ ਨੇ ਸਾਨੂੰ ਜਿਹੜਾ ਫਿਜ਼ੀਓਥੈਰੇਪੀ ਸੈਂਟਰ ਆ ਸਾਡਾ। ਤੇ ਉਹ ਫਿਜ਼ੀਓਥੈਰੇਪੀ ਸੈਂਟਰ ਨਵਾਂ ਜਿਹੜਾ ਸਾਡਾ ਰੈਨੋਵੇਟ ਹੋ ਗਿਆ, ਉਹਦੇ ਵਿੱਚ ਸਾਰੀ ਮਸ਼ੀਨਰੀ, ਉਹਦੇ 'ਚ ਕੁਝ ਅਸੀਂ ਐਡਵਾਂਸ ਵੀ ਮਸ਼ੀਨਰੀ ਖਰੀਦ ਰਹੇ ਹਾਂ। ਉਹ ਸਾਰਾ ਨਵੇਂ ਯੂਨਿਟ ਦੇ ਵਿੱਚ ਇੱਕ ਇਸ ਹਫਤੇ ਦੇ ਵਿੱਚ ਵਿੱਚ ਉਹ ਸਾਰਾ ਸ਼ਿਫਟ ਹੋ ਜਾਏਗਾ।
ਸਰ, ਜਿਹੜੀਆਂ ਪਿਛਲੇ ਸਮੇਂ ਤੋਂ ਦਿੱਕਤਾਂ ਆ ਰਹੀਆਂ ਸੀ, ਬਹੁਤ ਸਾਰੇ ਮਰੀਜ਼ ਸੀ ਜਿਹੜੇ ਲਗਭਗ ਮਹੀਨਾ ਮਹੀਨਾ ਡੇਢ ਮਹੀਨੇ ਤੋਂ ਉੱਥੇ ਆ ਰਹੇ ਨੇ ਆਪਣੀ ਸਰੀਰਕ ਜਾਂਚ ਦੇ ਲਈ, ਉਹਨਾਂ ਨੂੰ ਸਮੈਲ ਦੀ ਬਹੁਤ ਦਿੱਕਤ ਆ ਰਹੀ। ਪਹਿਲਾਂ ਕੋਈ ਉਸ ਦੇ ਵੱਲ ਧਿਆਨ ਕਿਉਂ ਨਹੀਂ ਦਿੱਤਾ ਗਿਆ?
ਨਹੀਂ, ਸਮੈਲ ਜਿਹੜੀ ਹੈਗੀ ਆ ਉਹ ਗਰਾਊਂਡ ਫਲੋਰ ਤੇ ਗਲੂਕੋਜ਼ ਲਾਈਨ ਸੈਕਸ਼ਨ, ਉਹ ਪੁਰਾਣਾ ਯੂਨਿਟ ਸੀ ਸਾਡਾ ਜਿੱਥੇ ਮੇਕ ਸ਼ਿਫਟ ਅਰੇਂਜਮੈਂਟ ਕੀਤਾ ਗਿਆ ਸੀ। ਸੋ ਉਹਨੂੰ ਜ- ਜਲਦੀ ਸ਼ਿਫਟ ਕਰ ਦਾਂਗੇ ਉਹਨੂੰ ਅਸੀਂ, ਕਿਉਂਕਿ ਰੈਨੋਵੇਸ਼ਨ ਨੂੰ ਵੀ ਟਾਈਮ ਲੱਗਦਾ ਥੋੜ੍ਹਾ ਜਿਹਾ। ਜਦੋਂ ਦਾ ਉਹ ਉਸ ਤੋਂ ਪਹਿਲਾਂ ਉਹਦੇ 'ਚ ਇੱਕ ਕੋਵਿਡ ਲਈ ਓਪੀਡੀ ਬਣੀ ਸੀ ਕੋਵਿਡ ਦੇ ਦੌਰਾਨ, ਉਸ ਤੋਂ ਬਾਅਦ ਫਿਰ ਰੈਨੋਵੇਸ਼ਨ ਸ਼ੁਰੂ ਹੋਈ। ਹੁਣ ਰੈਨੋਵੇਸ਼ਨ ਉਹਦੀ ਕੰਪਲੀਟ ਹੋ ਚੁੱਕੀ ਆ। ਉਹ ਬਹੁਤ ਸੋਹਣਾ ਇੱਕ ਬਹੁਤ ਅੱਛਾ ਇੱਕ ਫਿਜ਼ੀਓਥੈਰੇਪੀ ਯੂਨਿਟ ਬਣ ਚੁੱਕਿਆ ਔਰ ਇਹ ਆਰਥੋ ਓਪੀਡੀ ਦੇ ਵਿੱਚ ਆ, ਕਿਉਂਕਿ ਪੇਸ਼ੈਂਟਸ ਨੂੰ ਕਾਫੀ ਦੂਰ ਜਾਣਾ ਪੈਂਦਾ ਸੀ ਆਰਥੋ ਓਪੀਡੀ ਤੋਂ ਫਿਜ਼ੀਓਥੈਰੇਪੀ ਕਰਾਉਣ। ਸੋ ਅਸੀਂ ਆਰਥੋ ਓਪੀਡੀ ਦੇ ਵਿੱਚ ਹੀ ਜਿਹੜਾ ਰੈਨੋਵੇਟ ਕਰਵਾਇਆ ਫਿਜ਼ੀਓਥੈਰੇਪੀ ਸੈਂਟਰ, ਤਾਂ ਕਿ ਆਰਥੋ ਓਪੀਡੀ ਦੇ ਵਿੱਚ ਹੀ ਪੇਸ਼ੈਂਟਸ ਨੂੰ ਉਹ ਵਾਲੀ ਫਿਜ਼ੀਓਥੈਰੇਪੀ ਦੀ ਸਹੂਲਤ ਦਿੱਤੀ ਜਾ ਸਕੇ।
ਸਰ, ਦੂਸਰੀਆਂ ਵਾਰਡਾਂ ਦੇ ਵਿੱਚ ਬਾਥਰੂਮ ਦੀ ਸਮੱਸਿਆ ਵੀ ਆ ਰਹੀ ਹੈ, ਉਹਦੇ ਨਾਲ ਨਾਲ ਇੱਕ ਚੋਰੀਆਂ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਚੋਰੀਆਂ ਦਾ ਜਿਹੜਾ ਮੇਨ ਜਿਹੜਾ ਚੋਰੀਆਂ ਹੋ ਰਹੀਆਂ ਨੇ, ਉਹ ਜਾਂ ਤਾਂ ਕਾਪਰ ਵਾਇਰਸ ਨੇ ਜਾਂ ਏਸੀ ਦੀਆਂ ਜਿਹੜੀ ਜਿਹੜੀਆਂ ਏਸੀ ਦੀਆਂ ਕਾਪਰ ਦੀਆਂ ਪਾਈਪਾਂ ਨੇ, ਉਹ ਚੋਰੀ ਹੋ ਰਹੀਆਂ ਨੇ ਜੀ। ਸੋ ਇਹ ਹਸਪੀਟਲ ਬਹੁਤ ਵੱਡਾ ਹਸਪੀਟਲ ਆ। ਸਾਡੇ ਕੋਲ ਸਿਕਿਉਰਿਟੀ ਗਾਰਡ ਜਿਹੜੇ ਨੇ ਉਹ ਇੱਕ ਸੌ ਤਿੰਨ ਸਿਕਿਉਰਿਟੀ ਗਾਰਡ ਨੇ ਟੋਟਲ। ਉਹ ਐਡੇ ਵੱਡੇ ਹਸਪੀਟਲ ਨੂੰ ਜਿਹੜਾ ਹੈ ਨਹੀਂ ਪੂਰੀ ਤਰ੍ਹਾਂ ਸਿਕਿਉਰਿਟੀ ਜਿਹੜੀ ਹੈ ਕਰ ਸਕਦੇ।
ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਜਿਹੜੀਆਂ ਚੋਰੀਆਂ ਰੋਕਣ ਲਈ ਇੱਕ ਤਾਂ ਗੌਰਮੈਂਟ ਨੂੰ ਵੀ ਲਿਖਿਆ, ਸਾਡੀ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਨੇ ਅਸੀਂ ਉਹ ਵਧਾ ਰਹੇ ਹਾਂ ਔਰ ਕੁਝ ਜਗ੍ਹਾ ਜਗ੍ਹਾ ਤੇ ਅਸੀਂ ਸੀਸੀਟੀਵੀ ਕੈਮਰੇ ਵੀ ਇੰਸਟਾਲ ਨਵੇਂ ਕਰਵਾ ਰਹੇ ਹਾਂ, ਕੁਝ ਹੋ ਵੀ ਚੁੱਕੇ ਨੇ, ਕੁਝ ਨਵੇਂ ਵੀ ਕਰਵਾ ਰਹੇ ਹਾਂ ਅਸੀਂ। ਕੁਝ ਜਿਹੜੇ ਸਾਡੇ ਇੱਥੇ ਇੱਕ ਡੀ ਓਟ ਸੈਂਟਰ ਹੈਗਾ, ਓਟ ਸੈਂਟਰ ਜਿਹੜਾ ਹੈ ਉਹ ਜਿੱਥੋਂ ਤੱਕ ਚੋਰੀਆਂ ਦਾ, ਜਦੋਂ ਵੀ ਕੋਈ ਚੋਰੀ ਕਰਦਾ ਫੜਿਆ ਗਿਆ, ਉਹ ਹਰ ਚੋਰ ਦੀ ਇਹੀ ਹਿਸਟਰੀ ਆ, ਉਹ ਓਟ ਸੈਂਟਰ ਦੇ ਵਿੱਚ ਦਵਾਈ ਲੈਣ ਆਉਂਦਾ, ਉੱਥੇ ਇਕੱਠੇ ਹੋ ਕੇ ਡਿਸਕਸ ਕਰਦੇ ਨੇ ਓਟ ਸੈਂਟਰ ਦੇ ਵਿੱਚ ਜਿਹੜੇ ਵੀ ਨਸ਼ਾ ਕਰਨ ਵਾਲੇ ਬੰਦੇ ਨੇ, ਅੱਜ ਕਿੱਥੇ ਚੋਰੀ ਕਰਨੀ ਆ। ਉਸ ਤੋਂ ਬਾਅਦ ਉਹ ਕਿਤੇ ਨਾ ਕਿਤੇ ਚੋਰੀ ਕਰਨ ਬੈਠ ਜਾਂਦੇ ਨੇ। ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਲਿਖ ਰਹੇ ਹਾਂ, ਇਹ ਓਟ ਸੈਂਟਰ ਜਿਹੜਾ ਹੈਗਾ, ਕਿਉਂਕਿ ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਅੰਡਰ ਚੱਲ ਰਿਹਾ, ਇਹਨੂੰ ਹਸਪੀਟਲ ਪ੍ਰੈਮਿਸਿਸ ਤੋਂ ਕਿਤੇ ਬਾਹਰ ਸ਼ਿਫਟ ਕੀਤਾ ਜਾਵੇ ਤਾਂ ਕਿ ਘੱਟੋ ਘੱਟ ਜਿਹੜੇ ਜਿਹੜੇ ਨਸ਼ਾ ਕਰਨ ਵਾਲੇ ਜਿਹੜੇ ਹੈਗੇ ਨੇ, ਜਿਹੜੇ ਕੁਝ ਬੈਡ ਅਨਸਰ ਹੈਗੇ ਨੇ ਜਿਹੜੇ, ਉਹ ਇਸ ਹਸਪੀਟਲ ਦੇ ਵਿੱਚ ਕਿਸੇ ਵੀ ਤਰ੍ਹਾਂ ਨੂੰ ਹਸਪੀਟਲ ਨੂੰ ਨੁਕਸਾਨ ਨਾ ਪਹੁੰਚਾ ਸਕਣ।
ਅਸੀਂ ਤੁਹਾਨੂੰ ਦੱਸ ਦਈਏ ਕਿ ਡਾਕਟਰ ਸਾਹਿਬ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਕਿ ਬਹੁਤ ਜਲਦੀ ਜਿਹੜਾ ਫਿਜ਼ਿਓਥੈਰੇਪੀ ਡਿਪਾਰਟਮੈਂਟ ਆ ਉਹਨੂੰ ਉਸ ਦੀ ਬਣਦੀ ਜਗ੍ਹਾ ਦੇ ਉੱਪਰ ਜਿਹੜਾ ਸ਼ਿਫਟ ਕਰ ਦਿੱਤਾ ਜਾਊਗਾ। ਉਹ ਬਾਕੀ ਦੀਆਂ ਸਮੱਸਿਆਵਾਂ ਦੇ ਲਈ ਜਿਹੜਾ ਸਰਕਾਰ ਨੂੰ ਅਪੀਲ ਕੀਤੀ ਗਈ ਹੈ। ਅਸੀਂ ਵੀ ਅਪੀਲ ਕਰਦੇ ਹਾਂ ਕਿ ਇੱਥੇ ਮਰੀਜ਼ ਆਪਣੀ ਸਹੂਲਤ ਦੇ ਲਈ ਆਉਂਦੇ ਨੇ, ਉਹ ਪਹਿਲਾਂ ਹੀ ਪਰੇਸ਼ਾਨ ਹੁੰਦੇ ਨੇ, ਅਗਰ ਉਹਨਾਂ ਨੂੰ ਹੋਰ ਪਰੇਸ਼ਾਨੀ ਹੋਏਗੀ ਤਾਂ ਸ਼ਾਇਦ ਉਹਨਾਂ ਦਾ ਮਨੋਬਲ ਜਿਹੜਾ ਉਹ ਟੁੱਟੇਗਾ, ਉਹ ਠੀਕ ਹੋਣ ਦੀ ਬਜਾਏ ਸ਼ਾਇਦ ਜ਼ਿਆਦਾ ਬਿਮਾਰ ਹੋਣਗੇ। ਤਾਂ ਸਰਕਾਰ ਨੂੰ ਇਸ ਦੇ ਵੱਲ ਵੱਧ ਤੋਂ ਵੱਧ ਧਿਆਨ ਦੇਣ ਦੀ ਜਿਹੜੀ ਜ਼ਰੂਰਤ ਹੈ।